SARBAT DA BHALA F D K Faridkot. ਸਿਆਣਿਆਂ ਦਾ ਭਰਾਵੋ ਕਥਨ ਆ, ਹੋਸ਼ਾ ਸ਼ਿੰਗਾਰ, ਅਫਸਰਾਂ ਦੀ ਵੰਗਾਰ ਤੇ ਸ਼ਾਹੂਕਾਰ ਦਾ ਆਧਾਰ ਇਹ ਲੈ ਕੇ ਬਹਿ ਜਾਂਦਾ। ਬੁੱਕਲ ਦਾ ਸੱਪ, ਹੋਸ਼ਾ ਤੱਪ, ਕੱਦ ਤੋਂ ਵੱਡਾ ਗੱਪ ਇਹ ਲੈ ਕੇ ਬਹਿ ਜਾਂਦਾ। ਮਰਾਸੀ ਸੀ ਭਰਾਵੋ, ਚੱਲਿਆ ਭੈਣ ਕੋਲੇ ਤੇ ਕਿਸੇ ਨੇ ਪੁੱਛ ਲਿਆ ਮੇਰੇ ਅੱਗੇ ਨੇ, ਪਰਬਾ ਕਿੱਧਰ ਚੱਲਿਆ? ਤੇ ਉਹਨੇ ਭਰਾਵਾ ਛੱਡਤਾ ਗੱਪ। ਉਹ ਆਂਦਾ ਅਮਰੀ ਦਾ ਫੋਨ ਆਇਆ ਸੀ ਜੇ, ਉਹਦੇ ਸਹੁਰੇ ਬੜੇ ਤੰਗ ਕਰਦੇ ਜੇ, ਤੇ ਮੈਂ ਚਾਂਗਰ ਮਾਰੀ ਤੇ ਸਾਰਾ ਮਹੱਲਾ ਸਾਡਾ ਇਕੱਠਾ ਹੋ ਗਿਆ। ਅਸੀਂ ਮਾਰੀ ਕਿੱਕ, ਜੋੜਿਆ ਖੱਚਰ ਰੇੜਾ, ਰੱਖ ਲਏ ਛਵੀ ਦੇ ਗੰਡਾਸੇ ਤੇ ਜਾ ਕੇ ਪਿੰਡੋਂ ਬਾਹਰ ਅਸੀਂ ਜੋ ਮਾਰੀ ਚਾਂਗਰ, ਮਾਰ ਮਾਰ ਫੈਰ ਪਿੰਡ ਦੀਆਂ ਪੜਛੱਤੀਆਂ ਢਾਹ ਦੀਆਂ ਜੀ। ਉਹਦਾ ਪਿੰਡ ਦੇ ਮੁੱਖ ਬੰਦੇ ਆ ਗਏ, ਅੱਗੋਂ ਉਹਨਾਂ ਡੱਕ ਲਿਆ, ਨਹੀਂ ਤਾਂ ਮਾਂ ਦਿਆ ਪੁੱਤਾ ਮਾਰ ਮਾਰ ਫੈਰ ਸਾਰਾ ਪਿੰਡ ਫੂਕ ਘੱਤਣਾ ਸੀ ਜੇ, ਐਡਾ ਝੰਮਾ ਘੈਂਟ ਜੇ। ਅੱਛਾ ਭਾਊ, ਤਾਂ ਕਮਾਲ ਕਰਤੀ ਯਾਰ। ਆਹ ਤਾਂ ਭਰਾਵਾ ਲੋਕਾਂ ਦੇ ਗੱਪ ਹੁੰਦੇ ਆ, ਕੀ ਦੱਸੀਏ ਤੁਹਾਨੂੰ, ਸੱਚ ਤਾਂ ਸੁਣਦਾ ਹੀ ਕੋਈ ਨਹੀਂ।